ਹਾਂਜੀ ਬਾਈ ਜੀ, ਮੇਰੇ ਨਾਲ ਫੈਰ ਮਾਰਤੇ। ਰਾਜ ਸਿੰਘ ਦਾ ਭਰਾ ਕਾਲਾ ਸਿੰਘ ਜੀ ਆਪਦੇ ਲਾਇਸੈਂਸੀ ਹਥਿਆਰ ਨਾਲ ਮੇਰੇ ਪੱਟਾਂ 'ਚ ਫੈਰ ਮਾਰਤੇ ਉਹਨੇ।
Son of Jarnail Singh.
Son of Jarnail Singh, ਉਹ ਪਿੰਡ ਦੇ ਸਰਪੰਚ ਆ ਜੀ। ਸਰਕਾਰ ਦੀ ਸ਼ਹਿ ਤੇ ਧੱਕਾ ਕਰਦੇ ਪਏ ਸਾਡੇ ਨਾਲ।
ਜਾਣ ਕੇ ਇੱਕ ਮੇਰੇ ਭਰਾ ਨੂੰ ਘਰੇ ਵੜਦਾ ਇਹਨਾਂ ਨੇ। ਹਸਪੀਟਲ ਆਣ ਕੇ ਕੁੱਟਦੇ ਆ ਮੁੰਡਿਆਂ ਨੂੰ।
ਮੇਰੇ ਹਸਪੀਟਲ ਮੇਰੇ ਪਏ ਤੇ ਮੈਂ ਦਾਖਲ ਹੋਣ ਆਇਆ, ਮੇਰੇ ਪਏ ਤੇ ਸੱਟਾਂ ਲਾ ਕੇ ਜੀ, ਨਹੀਂ ਤਾਂ ਹਸਪੀਟਲ ਦਾ ਕੈਮਰਾ ਖੋਲਿਆ ਜਾਏ। 16 ਬੰਦੇ ਆਏ ਮੇਰੇ ਇੱਥੇ ਪਏ ਤੇ ਬੈੱਡ ਤੇ ਸੱਟਾਂ ਲਾ ਕੇ ਦੂਰੀ ਵਾਰ ਫੇਰ ਕੈਮਰੇ ਚੈੱਕ ਕਰੋ ਹਸਪੀਟਲ ਦੇ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਪਤਾ ਨਹੀਂ ਵੀਰੇ, ਇਹਨਾਂ ਦੀ ਆਸਮੀ ਪਿੰਡ 'ਚ ਲੜਾਈ ਸੀ, ਮੇਰਾ ਬੱਚਾ ਨਾਲ ਨਹੀਂ ਸੀਗਾ। ਮੇਰੇ ਬੱਚੇ ਦੇ ਇਹਨਾਂ ਨੇ ਨਜਾਇਜ਼ ਗੋਲੀਆਂ ਮਾਰੀਆਂ। ਰਾਜੂ ਕਿਆ ਨੇ, ਰਾਜੂ ਤੇ ਕਾਲਾ ਤੇ ਮੰਗੂ ਤੇ ਮੰਗੂ ਦਾ ਭਤੀਜਾ, ਇਹ ਸਾਰੇ ਰਲੇ ਆ, ਇਹਨਾਂ ਨੇ ਗੋਲੀਆਂ ਮਾਰੀਆਂ ਮੇਰੇ ਬੱਚੇ ਦੇ। ਮੇਰੀ 28 27 ਸਾਲਾਂ ਦੀ ਧੀ ਮੁੱਕ ਗਈ ਸੀ, ਮੇਰਾ ਬੱਚਾ ਇੱਕੋ ਹੀ, ਉਹਨਾਂ ਨੂੰ ਪਤਾ ਵੀ ਆ ਨਾਲੇ ਵੀ ਇਹਨਾਂ ਦਾ ਇੱਕੋ ਹੀ ਬੱਚਾ ਵਾ। ਪੱਟ 'ਚ ਵੱਜੀ ਆ ਜੀ, ਪੱਟ 'ਚ ਵੱਜੀ ਆ ਜੀ। ਆਵੇ ਹੁਣ ਆਵੇ ਰੇੜੀ ਤੇ ਪਾ ਕੇ ਲੈ।
ਮਸਲਾ ਕੋਈ ਨਹੀਂ, ਮੇਰੇ ਚਾਚੇ ਦੇ ਪੁੱਤਾਂ ਨਾਲ ਸੀਗੇ ਬੋਲ ਚਾਲ। ਅਸੀਂ ਖੇਤ ਨੂੰ ਤੁਰੇ ਜਾਂਦੇ ਆ ਪਿਓ ਪੁੱਤ, ਅੱਗੋਂ ਜੀਪ ਮਾਰ ਕੇ ਸੱਟ ਕੇ ਤੇ ਕਿਰਪਾਨਾਂ ਮਾਰਤੀਆਂ ਤੇ ਚੱਕ ਕੇ ਘਰੇ ਲੈ ਗਏ ਆ।
ਚਾਚੇ ਦੇ ਪੁੱਤ ਕੌਣ ਆ, ਕੀ ਨਾਂ?
ਗੁਰਪ੍ਰੀਤ ਸਿੰਘ, ਇੱਕ ਦਾ ਨਾਂ ਜਤਿੰਦਰ ਸਿੰਘ ਆ।
ਇਹ ਪਹਿਲਾਂ ਵੀ ਕੋਈ ਲੜਾਈ ਚੱਲਦੀ ਸੀ, ਕੋਈ ਰੰਜਿਸ਼?
ਪਹਿਲਾਂ ਹਾਂ, ਉਹਨਾਂ ਨਾਲ ਸੀਗੀ ਚੱਲਦੀ ਜੀ, ਤੇ ਉਹਨਾਂ ਨਾਲ ਚੱਲਦੀ ਹੈ, ਲਾਏ ਆ ਜੀਪ ਤੇ ਸਾਨੂੰ, ਅਸੀਂ ਖੇਤ ਨੂੰ ਤੁਰੇ ਜਾਂਦੇ ਆ, ਜੀਪ ਮਾਰ ਕੇ ਵਿੱਚ ਤੇ ਇੱਕ ਮੇਰੇ ਸਿਰ 'ਚ ਮਾਰੀ ਤੇ ਇੱਕ ਮੇਰੇ ਆਵੇ ਇੱਥੇ ਮਾਰੀ, ਕਿਰਪਾਨ ਮਾਰੀ ਬੋੜ ਸਿੰਘ ਨੇ ਤੇ ਗੁਰਵਿੰਦਰ ਸਿੰਘ ਆ ਤੇ ਇੱਕ।
ਤੁਹਾਡੇ ਨਾਲ ਹੋਰ ਵੀ ਬੰਦੇ ਹੈਗੇ ਸੀ ਕੋਈ?
ਨਹੀਂ, ਅਸੀਂ ਦੋ ਹੀ ਜਾਣੇ ਸੀਗੇ ਜੀ।
ਕੌਣ ਕੌਣ?
ਮੈਂ ਤੇ ਮੇਰਾ ਪਿਓ ਜੀ, ਖੇਤ ਨੂੰ ਜਾਂਦੇ।
ਤੁਸੀਂ ਖੇਤ ਨੂੰ ਜਾਂਦੇ ਪਏ ਸੀ?
ਹਾਂਜੀ।
ਲੜਾਈ ਕਿਸੇ ਹੋਰ ਦੀ ਸੀ, ਵਿੱਚ ਫਸ ਗਏ ਤੁਸੀਂ?
ਹਾਂਜੀ, ਜਾਂਦੇ ਆ ਤੇ ਮੁੜ ਕੇ ਮੇਰੇ ਚਾਚੇ ਦੇ ਪੁੱਤ ਦੇ ਗੋਲੀ ਮਾਰੀ ਆ, ਪੱਟ ਉਹਦੇ ਗੋਲੀ ਵੱਜੀ ਆ, ਇੱਕ ਦੇ ਹੋਰ ਦੇ ਵੱਜੀ ਆ ਜੀ। ਇੱਕ ਮੇਰੇ ਚਾਚੇ ਦਾ ਪੁੱਤ ਉਹ ਫਿਰਦਾ, ਉਹਦੇ ਇੱਥੇ ਹਸਪਤਾਲ 'ਚ ਗਲ ਪੈ ਗਏ 16 17 ਜਾਣੇ ਆ, ਗੇਟ ਭੰਨਤਾ ਜੀ। ਫੇਰ ਆ ਕੇ ਹਸਪਤਾਲ 'ਚ ਵੀ ਗਲ ਪੈ ਗਏ ਆ ਕੇ।
ਵੀਰੇ, ਮੇਰੀ ਗੱਲ ਸੁਣ, ਅਸੀਂ ਇਹਨਾਂ ਦੀ ਲੜਾਈ ਵਿੱਚ ਨਹੀਂ ਜਮਾਈ। ਅਸੀਂ ਖੇਤੋਂ ਆਉਨੇ ਆ, ਡੱਕੇ ਲਾ ਕੇ ਤੁਰੇ ਆਉਨੇ ਆ। ਆਹ ਭਗਤ ਪਿਆ ਬੁੱਢਾ, ਡੱਕੇ ਲਾ ਕੇ ਤੁਰੇ ਆਉਨੇ ਆ, ਜਾਂਦੇ ਇਹ ਲੜੀ ਜਾਂਦੇ, ਅਸੀਂ ਵਿੱਚ ਦੀ ਮੋਟਰਸਾਈਕਲ ਲੰਘਿਆ, ਮੇਰੇ ਪੁੱਤ ਨੂੰ ਸਿਰ ਪਾੜਤਾ, ਨਾਲੇ ਲੱਤ ਵੜਦੀ। ਮੈਂ ਇਹਨਾਂ ਨੂੰ ਆਖਿਆ ਵੀਰਾਂ ਨੂੰ ਵੀ ਵੀਰ, ਸਾਡਾ ਕੋਈ ਕਸੂਰ ਨਹੀਂ, ਅਸੀਂ ਦਾਖਲ ਕਰਾਉਨੇ ਆ ਆਪਦੇ ਪੁੱਤ ਨੂੰ ਜਾ ਕੇ, ਪਰ ਇਹ ਸਾਡੇ ਕੋਲੋਂ ਲੈ ਕਿੰਨਾ ਘੰਟੇ ਹੋ ਗਏ ਦਾਖਲ ਕੀਤਾ ਨਹੀਂ ਮੁੰਡੇ ਦਾ, ਭਾਵੇਂ ਖੂਨ ਨੁੱਚੜ ਗਿਆ।
ਸਦਰ ਚਾਹੇ ਸਿਟੀ ਵਾਲੇ ਆ।
ਮਾਮਲਾ ਜੀ, ਸ਼ਾਮ ਦੀ ਗੱਲ ਆ, ਅਸੀਂ ਘਰੇ ਸੀਗੇ ਤੇ ਅੱਜ ਤੋਂ ਹਫ਼ਤਾ ਕੁ ਪਹਿਲਾਂ ਇਹ ਬੰਦੇ ਜਿਹੜੇ ਗੁਰਪ੍ਰੀਤ ਸਿੰਘ ਗੋਪੀ, ਜਤਿੰਦਰ ਸਿੰਘ, ਇਹਨਾਂ ਨੇ ਬੂਹੇ ਦੇ ਵਿੱਚ ਗਾਲਾਂ ਕੱਢੀਆਂ ਤੇ ਨਜਾਇਜ਼ ਹਥਿਆਰਾਂ ਨਾਲ ਫਾਇਰਿੰਗ ਕੀਤੀ ਸੀ। ਉਸ ਬਾਰੇ ਅਸੀਂ ਡਿਪਟੀ ਸਾਹਿਬ ਨੂੰ ਵੀ ਦਰਖਾਸਤ ਪੰਚਾਇਤ ਵੱਲੋਂ ਵੀ ਦਿੱਤੀ ਆ ਜੀ, ਐਸਐਸਪੀ ਸਾਹਿਬ ਨੂੰ ਵੀ ਅਸੀਂ ਪੰਚਾਇਤਨਾਮਾ ਦਿੱਤਾ ਜੀ। ਉਸ ਤੋਂ ਬਾਅਦ ਥਾਣੇ ਦੇ ਵਿੱਚ ਦੀ ਐਸਐਚਓ ਸਾਹਿਬ ਇੱਥੇ ਹੈਗੇ ਨਹੀਂ ਸੀ। ਅਸੀਂ ਬੜੇ ਦਿਨ ਗੇੜੇ ਕੱਢਦੇ ਰਹੇ ਵੀ ਸਾਡੇ ਪਿੰਡ ਗੋਲੀ ਚੱਲ ਜਾਣੀ ਹੈ ਜੀ, ਸਾਡਾ ਕੋਈ ਹੱਲ ਕਰੋ, ਹੱਲ ਕਰੋ, ਸਾਨੂੰ ਬੰਦੇ ਨਜਾਇਜ਼ ਹਥਿਆਰ ਲੈ ਕੇ ਸਾਡੇ ਬੰਦਿਆਂ ਨੂੰ ਦੌਕੇ ਮਾਰਦੇ ਆ।
ਅੱਜ ਸ਼ਾਮ ਦਾ ਟਾਈਮ ਅਸੀਂ ਘਰੇ ਸੀ ਜੀ, ਪਿੰਡੋਂ ਫੋਨ ਗਿਆ ਵੀ ਪਿੰਡ ਲੜਾਈ ਹੋ ਗਈ ਆ। ਜਿਹੜੇ ਦੋਸ਼ੀ ਜਤਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਗੋਪੀ, ਇੱਕ ਸ਼ੇਰਾ ਬਰਾੜ ਆ ਜੀ, ਇੱਕ ਥੰਮਣ ਆ ਜੀ, ਇੱਕ ਆਪਣੇ ਹੋਰ ਇਹਨਾਂ ਦੇ ਘਰਾਂ ਦੇ ਜਿਹੜੇ ਵੀ ਹੈਗੇ ਆ, ਉਹ ਬੰਦਿਆਂ ਨੇ ਹਥਿਆਰ ਲੈ ਕੇ ਸਾਡੇ ਬੰਦੇ ਤੇ ਹਮਲਾ ਕੀਤਾ ਇਹਦੇ ਤੇ ਜੀ। ਉਸ ਤੋਂ ਬਾਅਦ ਇਹਨਾਂ ਨੇ ਫਿਰ ਅਸੀਂ ਇਹ ਬੰਦੇ ਨੂੰ ਦਾਖਲ ਕਰਾਉਣ ਵਾਸਤੇ, ਹਾਂਜੀ, ਪਿੰਡ ਬੰਡਾਲਾ ਪੁਰਾਣਾ ਵਿਖੇ ਜੀ।
ਜਿਹੜਾ ਹੋਇਆ ਕਿੱਥੇ ਹੈ?
ਨੰਬਰਦਾਰ ਆ ਸਾਡੇ ਅਜੈਬ ਸਿੰਘ, ਉਹਨਾਂ ਦੇ ਬੂਹੇ 'ਚ ਹੋਇਆ ਜੀ। ਉਸ ਤੋਂ ਬਾਅਦ ਅਸੀਂ ਬੰਦੇ ਨੂੰ ਐਡਮਿਟ ਕਰਾਉਣ SHO ਸਾਹਿਬ ਗਏ ਮੌਕੇ ਤੇ, ਇਹਨਾਂ ਨਾਲ ਅਸੀਂ ਹਸਪਤਾਲ ਆਉਣਾ ਸੀਗਾ। ਮਗਰੋਂ ਇਹਨਾਂ ਨੇ ਬੰਦੇ ਕਾਫੀ ਲੈ ਕੇ ਫਾਇਰਿੰਗ ਕੀਤੀ ਆ, ਬੰਦਿਆਂ ਦੇ ਸੱਟਾਂ ਮਾਰੀਆਂ। ਉਹ ਤਾਂ ਸਾਡੇ ਬੰਦੇ ਕੁਦਰਤੀ ਬਚ ਗਏ ਜੀ, ਇਹਨਾਂ ਦੀ ਵੀ ਗੋਲੀ ਵੱਜੀ ਆ, ਉਹਦੀ ਅੱਖ ਉੱਤੋਂ ਸ਼ਹਿਰਾ ਖਹਿ ਕੇ ਲੰਘਿਆ ਜੀ। ਨਜਾਇਜ਼ ਹਥਿਆਰਾਂ ਨਾਲ ਫਾਇਰਿੰਗ ਬਹੁਤ ਜ਼ਿਆਦਾ ਕੀਤੀ। ਬਲਵਿੰਦਰ ਸਿੰਘ ਆ, ਨਿਰਮਲ ਸਿੰਘ ਆ, ਬਲਵਿੰਦਰ ਸਿੰਘ ਦਾ ਮੁੰਡਾ ਵੀ ਨਾਲ ਆ ਜੀ। ਇਹ ਪੰਚਾਇਤੀ ਰੰਜਿਸ਼ ਕਰਦੇ ਆ ਜੀ, ਇਹ ਸਰਪੰਚੀ 'ਚ ਹਾਰੇ ਕਰਕੇ ਪਿੰਡ ਦੇ ਵਿੱਚ ਮਕਾਲ ਹੀ ਇਹਨਾਂ ਦੀ ਆ ਜੀ ਸਰ।
ਕਿੰਨੇ ਬੰਦਿਆਂ ਦੇ ਫਾਇਰ ਵੱਜੇ ਆ?
ਫਾਇਰ ਇਹ ਸੁਖਮੰਦਰ ਸਿੰਘ ਦੇ, ਉਹਦੇ ਅੱਖ ਦੇ ਉੱਤੋਂ ਦੀ ਸ਼ਰਾ ਖਹਿ ਕੇ ਲੰਘਿਆ ਜੀ, ਇਹਨਾਂ ਦੇ ਉਹਨੇ ਕਾਪਾ ਮਾਰਿਆ।
ਸਭ ਤੋਂ ਪਹਿਲਾਂ ਇੱਥੇ ਦੋ ਆਪਸ ਵਿੱਚ ਵਿਰੋਧੀ ਪਾਰਟੀ ਆਈਆਂ ਆ। ਇੱਕ ਵਿਰੋਧੀ ਪਾਰਟੀ ਪਹਿਲਾਂ ਦਾਖਲ ਹੋ ਚੁੱਕੀ ਹੋਈ ਸੀ ਤੇ ਉਸ ਤੋਂ ਬਾਅਦ ਇੱਕ ਦੂਸਰੀ ਉਹਨਾਂ ਦੇ ਨਾਲ ਦੀ ਇੱਕ ਹੋਰ ਪਾਰਟੀ ਆ ਕੇ ਇੱਥੇ ਦਾਖਲ ਹੋਈ। ਉਹਨਾਂ ਦੇ ਵਿੱਚ ਅਸੀਂ ਤਾਂ ਉਹਨਾਂ ਦਾ ਇਲਾਜ ਕਰ ਰਹੇ ਸੀਗੇ, ਮੈਂ ਤੇ ਮੇਰਾ ਸਟਾਫ ਸਾਰਾ, ਤੇ ਸਾਡੇ ਇਲਾਜ ਕਰਦਿਆਂ ਕਰਦਿਆਂ ਹੀ ਉਹਨਾਂ ਦੋਵਾਂ ਦੇ ਵਿੱਚ ਆਪਸ 'ਚ ਬਹਿਸ ਹੋ ਗਈ ਤੇ ਜਿਸ ਕਾਰਨ ਅਸੀਂ ਤਾਂ ਭੱਜ ਕੇ ਆਪਦੀ ਮਸਾਂ ਜਾਨ ਬਚਾਈ, ਤਾਂ ਉਹਨਾਂ ਨੇ ਹਸਪੀਟਲ ਦਾ ਕਾਫੀ ਨੁਕਸਾਨ ਕਰ ਦਿੱਤਾ, ਜਿਸ ਵਿੱਚ ਸਾਡੇ ਕੈਮਰੇ ਵਗੈਰਾ, ਸਾਡਾ ਨੇਬੂਲਾਈਜ਼ਰ, ਸਾਡੀਆਂ ਸਾਰੀਆਂ ਜੋ ਵੀ ਫਿਊਚਰ ਵਾਲੀਆਂ ਟਰੇਜ਼ ਵਗੈਰਾ, ਬੈੱਡ, ਬਾਕੀ ਸਾਰੀਆਂ ਟਰੇ, ਹੋਰ ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਰਾ ਨੁਕਸਾਨ, ਜਿਹਦੇ ਵਿੱਚ ਸਾਡੇ ਦਰਵਾਜ਼ੇ ਵਗੈਰਾ ਵੀ ਉਹ ਤੋੜ ਕੇ ਚਲੇ ਗਏ ਆ। ਉਸ ਤੋਂ ਬਾਅਦ ਮੌਕੇ ਤੇ ਅਸੀਂ 112 ਤੇ ਕਾਲ ਕੀਤਾ ਤੇ ਇੱਥੋਂ ਆਪਣੇ ਜਿਹੜੇ SHO ਸਾਹਿਬ ਨੇ ਸਿਟੀ ਦੇ, ਉਹਨਾਂ ਨੂੰ ਵੀ ਕਾਲ ਕੀਤਾ ਤੇ ਉਹ ਮੌਕੇ ਤੇ ਪਹੁੰਚ ਗਏ, ਤਾਂ ਜਿਸ ਕਰਕੇ ਸਾਡੀ ਜਾਨ ਬਚ ਗਈ।
ਕੀ ਇਹਨਾਂ ਪਹਿਲੀ ਧਿਰ ਤੇ ਦੂਜੀ ਧਿਰ ਦੇ ਨਾਮ ਕੀ ਹੈਗੇ ਤੇ ਕਿਹੜੇ ਪਿੰਡ ਦੇ ਇਹ ਆ ਮਸਲਾ?
ਇਹ ਹੈਗੇ ਨੇ ਪਿੰਡ ਬੰਡਾਲਾ ਪੁਰਾਣਾ ਕੋਈ ਪਿੰਡ ਆ ਉਹਦੇ ਆ, ਤੇ ਨਾਮ ਹੈਗੇ ਆ ਜਗਰੂਪ ਸਿੰਘ, ਚੰਦ ਸਿੰਘ, ਗੁਰਵਿੰਦਰ ਸਿੰਘ, ਮਨਵੀਰ ਗੁਰਵਿੰਦਰ ਸਿੰਘ ਤੇ ਹੋਰ ਕੀ ਨਾਮ ਆ ਆਪਣਾ? ਇੱਕ ਹੋਰ, ਇੱਕ ਸ਼ਮਸ਼ੇਰ ਸਿੰਘ, ਇੱਕ ਜਗਰੂਪ ਸਿੰਘ।
ਇਹਨਾਂ ਚੋਂ ਰੈਫਰ ਕਿੰਨੇ ਕੀਤੇ ਆ?
ਇਹਨਾਂ ਦੇ ਵਿੱਚੋਂ ਅਸੀਂ ਰੈਫਰ 4 ਰੈਫਰ ਕਰ ਦਿੱਤੇ ਆ ਜੀ।
ਫਰੀਦਕੋਟ ਕੀਤੇ?
ਹਾਂਜੀ ਜੀ, ਫਰੀਦਕੋਟ ਕੀਤੇ ਆ।
ਤੇ ਬਾਕੀਆਂ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ?
ਬਾਕੀਆਂ ਦੀ ਕੰਡੀਸ਼ਨ ਹਾਲੇ ਇਲਾਜ ਚੱਲ ਰਿਹਾ ਆ।
ਪਰ ਸਾਨੂੰ ਸ਼ਾਮ ਨੂੰ ਇਤਲਾਹ ਮਿਲੀ ਸੀ ਵੀ ਬੰਡਾਲੇ ਪਿੰਡ ਦੋ ਪਾਰਟੀਆਂ ਹੈਗੀਆਂ ਕਿ ਉਹਨਾਂ ਦੇ ਵਿੱਚ ਕੋਈ ਪਿੰਡ ਲੈਵਲ ਤੇ ਟੈਨਸ਼ਨ ਚੱਲ ਰਹੀ ਸੀਗੀ। ਦੋਨਾਂ ਪਾਰਟੀਆਂ ਸਾਡੇ ਕੋਲ ਦਰਖਾਸਤਾਂ ਵੀ ਆਈਆਂ ਸੀਗੀਆਂ। ਅਸੀਂ ਪਿਛਲੇ 2-3 ਦਿਨ ਦੋਨਾਂ ਪਾਰਟੀਆਂ ਨੂੰ ਥਾਣੇ ਬੁਲਾ ਵੀ ਰਹੇ ਸੀ, ਪਰ ਸਾਡੇ ਕੋਲ ਥਾਣੇ ਨਹੀਂ ਆਏ। ਤੇ ਜੋ ਅੱਜ ਇਹਨਾਂ ਦੇ ਵਿੱਚ ਉੱਥੇ ਕੋਈ ਟਕਰਾਅ ਹੋ ਗਿਆ ਤੇ ਦੋਨੇ ਪਾਰਟੀਆਂ ਕਹਿ ਰਹੇ ਵੀ ਇੱਕ ਤਾਂ ਸ਼ਮਸ਼ੇਰ ਸਿੰਘ ਆ, ਉਹ ਕਹਿ ਰਹੇ ਮੇਰੇ ਪੱਟ ਤੇ ਗੋਲੀ ਲੱਗੀ ਆ, ਦੂਸਰੇ ਪਾਸੇ ਦੂਸਰੀ ਪਾਰਟੀ ਦੇ ਕਹਿ ਰਹੇ ਸਾਡੇ ਬਾਂਹ ਤੇ ਲੱਗੀ ਆ, ਤੇ ਇੱਕ ਦੋ ਬੰਦਿਆਂ ਦੇ ਕੁਝ ਮਾਮੂਲੀ ਸੱਟਾਂ ਤੇ ਕੋਈ ਸੀਰੀਅਸ ਇੰਜਰੀ ਕੋਈ ਹੈ ਨਹੀਂ। ਅਸੀਂ ਵੈਰੀਫਾਈ ਕਰ ਰਹੇ ਹਾਂ।
ਰੈਫਰ ਵੀ ਕੀਤੇ ਗਏ?
ਸਰ, ਇਹ ਲੜਾਈ ਝਗੜੇ ਦੇ ਵਿੱਚ ਕਿੰਨੇ ਜਿਹੜੇ ਬੰਦੇ ਆ ਜ਼ਖਮੀ ਹੋਏ ਆ?
ਤੇ ਬੰਦੇ ਹੁਣ ਹਾਲ ਦੀ ਘੜੀ ਤਾਂ ਸਾਨੂੰ ਆ ਇੱਕ ਪਾਰਟੀ ਜਿਹੜੀ ਹੈਗੀ ਸ਼ਮਸ਼ੇਰ ਸਿੰਘ, ਜਗਰੂਪ ਸਿੰਘ, ਇੱਕ ਜਤਿੰਦਰ, ਤੇ ਦੂਸਰੇ ਪਾਸੇ ਇੱਕ ਜਿਹੜਾ ਰਾਜੂ ਹੈਗਾ ਲਾਹੌਰੀਆ, ਉਹਨਾਂ ਦੀ ਪਾਰਟੀ ਦਾ ਬੰਦਾ ਇੱਥੇ ਦਾਖਲ ਆ, ਉਹ ਅਸੀਂ ਚੈੱਕ ਕਰਨ ਲੱਗੇ ਹਾਂ। ਬਾਕੀ ਚੈੱਕ ਕਰ ਰਹੇ ਹਾਂ ਵੀ ਸੱਟ ਕਿੰਨੀ ਕਿੰਨੀ ਹੈ।
Basically sir.
ਝਗੜਾ ਜਿਵੇਂ ਪਿੰਡ ਦੇ ਵਿੱਚ ਐਵੇਂ ਖਾਹ ਖੂਹ ਦੀ ਲੜਾਈ ਆ, ਜਿਹੜਾ ਆ ਜਿਹੜੇ ਸ਼ਮਸ਼ੇਰ ਤੇ ਜਗਰੂਪ ਤੇ ਜਤਿੰਦਰ ਪਾਰਟੀ ਆ, ਇਹਨਾਂ ਦੇ ਬੰਦੇ ਤੋਂ ਪਿਛਲੇ ਸਾਲ ਗੋਪੀ ਤੋਂ ਪਿਸਟਲ ਫੜਿਆ ਗਿਆ ਸੀਗਾ। ਉਹਨਾਂ ਨੂੰ ਇਹ ਹੈ ਵੀ ਸਾਡੇ ਮਤਲਬ ਪਿਸਟਲ ਤੁਸੀਂ ਫੜਾਇਆ, ਇਸ ਕਰਕੇ ਕੋਈ ਟੈਨਸ਼ਨ, ਪਰ ਇੱਕ ਸਾਲ ਦੀ ਸਾਡੇ ਕੋਲ ਕੋਈ ਦਰਖਾਸਤ ਨਹੀਂ ਆਈ ਥਾਣੇ 'ਚ ਇਸ ਸੰਬੰਧੀ। ਜਾਂ ਇੱਕ ਦੋ ਦਿਨ ਪਹਿਲਾਂ ਹੀ ਐਕਟ ਹੋਏ ਦੋਨੇ ਪਾਰਟੀਆਂ।